ਜੀਆ ਲਾਲ।
ਕੀ ਹੋਇਆ ਕੀ ਸਾਰਾ ਜੀ, ਕਿਸ ਤਰ੍ਹਾਂ ਹੋਇਆ?
ਅਸੀਂ ਤਾਂ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਮੇਰੀ ਵਾਈਫ ਨੇ ਗੇਟ ਖੋਲ੍ਹਿਆ ਤੇ ਅੱਗੇ ਚਾਰ ਬੰਦੇ ਬੈਠੇ ਹੋਏ ਸੀਗੇ, ਲੁੱਕ ਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ ਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲੈ ਆਂਦਾ ਤੇ ਮੇਰੀ ਵੀ ਲੱਸਾਂ ਲੱਤਾਂ ਵੀ ਤੇ ਬਾਹਾਂ ਬੰਨ੍ਹ ਦਿੱਤੀਆਂ ਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤੇ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਕਿੰਨ- ਕਿੰਨੇ ਬੰਦੇ ਸੀ ਜਿਹਨਾਂ
ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਪਿਸਟਲ ਸੀਗਾ।
ਮੂੰਹ ਕਵਰ ਵਗੈਰਾ ਕੀਤਾ ਸੀ?
ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਇਹੋ ਹੀ ਤੇ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਹੈਗੇ ਸੀ।
ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ ਨੇ?
ਹੁਣ ਅੰਦਾਜ਼ਾ ਲਾਉਂਦੇ ਪਏ ਹਾਂ, ਵੇਖਦੇ ਪਏ ਹਾਂ, ਇਹੋ ਹੀ ਦੋ ਤਿੰਨ ਕਰੋੜ ਦੇ ਕਰੀਬ ਕੈਸ਼ ਤੇ ਨਾਲ ਗੋਲਡ ਹੈਗਾ ਸੀ।
ਹਾਂਜੀ। ਕੈਸ਼ ਕਿੰਨਾ ਸੀ?
ਲੱਖ ਇੱਕ ਕਰੋੜ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਗੋਲਡ ਸੀਗਾ।
ਇੱਕ ਗੋਲਡ ਕਿੰਨਾ ਕੁ ਸੀ?
ਹੁਣ ਦੇਖਦੇ ਪਏ ਹਾਂ, ਹਿਸਾਬ ਵੇਖਦੇ ਹਾਂ ਕਿ ਕਿੱਥੋਂ ਕਿੱਥੋਂ ਕੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ।
ਔਨ the spot ਉਹਨਾਂ ਨੇ ਕੀ ਧਮਕੀਆਂ ਲਾਈਆਂ ਤੁਹਾਨੂੰ ਇੱਥੇ ਆਏ?
ਵੀ ਜੇ ਤੁਸੀਂ ਕੋਈ ਕਰੋਗੇ ਤੇ ਅਸੀਂ ਪੁ- ਅਹ ਤੁਹਾਨੂੰ ਮ- ਮਾਰ ਦਿਆਂਗੇ, ਜਾਨੋਂ ਮਾਰ ਦਿਆਂਗੇ।
ਕੋਈ ਮਾਰਕੁੱਟ ਵੀ ਕੀਤੀ ਸੀ ਤੁਹਾਨੂੰ?
ਹਾਂ, ਪਹਿਲੇ ਆਉਂਦਿਆਂ ਉਹਨਾਂ ਮਾਰਕੁੱਟ ਕੀਤੀ ਹੈ ਤੇ ਉਹਨਾਂ ਨੇ ਸਾਡੀਆਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ।
ਕਿੰਨੇ ਕੁ ਵਜੇ ਐਂਟਰ ਹੋਏ ਸੀ?
ਸਾਢੇ ਚਾਰ ਪੌਣੇ ਪੰਜ ਦੇ ਵਿੱਚ।
ਇੱਕ ਬੰਦੇ ਕੋਲ ਅਸਲਾ ਹੈ ਕਿ ਸਾਰਿਆਂ ਕੋਲ ਅਸਲਾ?
ਅਸੀਂ ਇੱਕ ਕੋਲ ਦੇਖਿਆ, ਇੱਕ ਕੋਲ ਇੱਕ ਟਕਵਾ ਹੈਗਾ ਸੀਗਾ, ਉਹ ਟਕਵਾ ਇੱਥੇ ਹੀ ਛੱਡ ਗਿਆ, ਉਹ ਪੁਲਿਸ ਲੈ ਗਈ ਹੈ। ਕੋਈ ਰੱਸੀਆਂ ਵਗੈਰਾ ਹੈਗੀਆਂ ਬੰਨ੍ਹਣ ਵਾਲੀਆਂ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਆ ਗਈ ਮੌਕੇ ਤੇ, ਉਸੇ ਵੇਲੇ ਆ ਗਈ।
ਕਿੰਨੀ ਦੇਰ ਤੱਕ ਤੁਹਾਡੇ ਘਰ ਵਿੱਚ ਰਹੇ ਨੇ ਉਹ?
ਇੱਕ ਘੰਟਾ ਰਿਹਾ।
ਤੇ ਇੱਕ ਘੰਟਾ ਰਹੇ ਨੇ।
ਹਾਂਜੀ।
ਕੋਈ ਤੋੜ ਭੰਨ ਵੀ ਕੀਤੀ ਉਹਨਾਂ ਨੇ?
ਹਾਂ, ਤੋੜ ਭੰਨਿਆ, ਸਾਰੇ ਦਰਾਜ ਦਰੂਜ ਤੋੜ ਭੰਨ ਗਏ, ਉਹ ਉਹਦੇ ਚੋਂ ਕੱਢ ਕੇ ਲੈ ਕੇ ਗਿਆ ਸਭ ਕੁਝ। ਜਿਹੜੀਆਂ ਅਲਮਾਰੀਆਂ ਸੀ ਤੋੜ ਭੰਨ ਗਿਆ ਸਾਰੀਆਂ।
ਜਿਸ ਤਰੀਕੇ ਨਾਲ ਆਏ ਅੰਕਲ, ਤੁਹਾਨੂੰ ਅਹ, ਲੱਗਦਾ ਵੀ ਕੋਈ ਪਹਿਲਾਂ ਤੋਂ ਉਹਨਾਂ ਨੇ ਕੋਈ ਜਾਣਕਾਰੀ ਹੋਵੇ ਇੱਥੋਂ ਦੀ?
ਹੋ ਸਕਦਾ ਹੈ, ਹੁਣ ਇਹ ਅਸੀਂ ਕੀ ਕਹਿ ਸਕਦੇ ਹਾਂ ਇਹਦੇ ਇਸ ਮਾਮਲੇ 'ਚ।
ਕੋਈ ਸੀਸੀਟੀਵੀ ਆਈ ਹੈ ਵੀਡੀਓ?
ਹਾਂ, ਉਹ ਸਾਰੀਆਂ ਪੁਲਿਸ ਕੋਲ ਹੈਗੀਆਂ।
ਆਪਣੇ ਘਰ 'ਚ ਕੋਈ ਲੱਗਾ ਸੀ ਸੀਸੀਟੀਵੀ ਕੈਮਰਾ?
ਨਹੀਂ, ਆਪਣੇ ਹੀ ਲੱਗਾ, ਆਮਣੇ ਸਾਹਮਣੇ ਲੱਗੇ ਹੋਏ ਆ, ਉਹ ਸਾਰੇ ਲੈ ਗਏ।
ਠੀਕ।
ਪੁਲਿਸ ਲੈ ਗਈ।
ਓਕੇ।
ਬੇਟਾ, ਪੌਣੇ ਪੰਜ ਆਏ ਨੇ, ਸਾਢੇ ਪੰਜ ਗਏ ਨੇ, ਸਾਰਾ ਕੁਝ ਲੈ ਕੇ ਲੁੱਟ ਕੇ। ਸਾਨੂੰ ਪੰਜ ਚਾਰ ਜਣੇ ਸੀ, ਸਾਨੂੰ ਬੰਨ੍ਹਤਾ ਉਹਨਾਂ ਦੋਵਾਂ ਜਣਿਆਂ ਨੂੰ।
ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਇੱਕ ਉਹਨਾਂ ਤੋਂ ਦਾਤਰ ਜਿਹਾ ਫੜਿਆ ਸੀ, ਇੱਕ ਉਹਨਾਂ ਕੋਲ ਪਿਸਤੌਲ ਹੈਗੀ ਸੀ। ਕਹਿੰਦਾ ਬੋਲੋਗੇ, ਰੌਲਾ ਪਾਓਗੇ, ਤੁਹਾਨੂੰ ਮਾਰ ਦਿਆਂਗੇ।
ਪਰਿਵਾਰ ਨਾਲ ਕੁੱਟ ਕੁੱਟਮਾਰ ਵੀ ਕੀਤੀ ਪਰਿਵਾਰ?
ਹਾਂ, ਕੁੱਟ ਮਾਰ ਕੀਤੀ ਹੈ। ਅਸੀਂ ਤਾਂ ਬੋਲੇ ਹੀ ਨਹੀਂ। ਫਿਰ ਮੈਂ ਕਿਹਾ, ਕਹਿੰਦਾ ਬੋਲੋਗੇ ਤਾਂ ਮਾਰ ਦਿਆਂਗੇ ਤੁਹਾਨੂੰ। ਕਹਿੰਦਾ ਜੋ ਕੁਝ ਹੈ, ਕਹਿੰਦੇ ਜੋ ਕੁਝ ਹੈਗਾ ਲੈ ਲਓ ਸਾਰਾ ਕੁਛ ਇੱਥੇ ਹੀ ਤੁਸੀਂ ਵੇਖ ਲਓ।
ਜਿ- ਜਿੱਦਾਂ ਐਂਟਰ
ਚਾਬੀਆਂ ਨਹੀਂ ਲੱਭੀਆਂ ਤੇ ਉਹਨਾਂ ਲੋਕ ਤੋੜਤੇ ਸਾਰੇ, ਤੋੜੇ ਪਏ ਨੇ ਦਰਾਜ ਸਾਰੇ।
ਜਦੋਂ ਜਦੋਂ ਐਂਟਰ ਹੁੰਦੇ ਆ ਅੰਦਰ, ਤੁਹਾਨੂੰ ਕੋਈ ਸ਼ੱਕ ਇਦਾਂ ਲੱਗਦਾ?
ਨਹੀਂ ਰਾਜੇ, ਮੈਂ ਤਾਂ ਵੈਸੇ ਜਿਵੇਂ ਰੋਜ਼ ਦਰਵਾਜ਼ਾ ਖੋਲੀ ਤਾਂ ਉਵੇਂ ਖੋਲ੍ਹਿਆ ਤੇ ਅੱਗੋਂ ਹੀ ਤੇ ਮੈਨੂੰ ਉਹਨਾਂ ਫੜ ਲਿਆ। ਤੇ ਪਤਾ ਹੀ ਨਹੀਂ, ਦਿਨ ਚੜ੍ਹਿਆ ਚਾਨਣ ਹੋ ਜਾਂਦਾ ਨਾਲ ਪੌਣੇ ਪੰਜ ਵਜੇ।
ਮਾਤਾ ਜੀ,
ਰੋਜ਼ ਉੱਠੀ ਤਾਂ ਇਸੇ ਟਾਈਮ ਤੇ।
ਕਿੰਨੇ ਵਜੇ ਉੱਠੇ ਸੀਗੇ ਤੁਸੀਂ?
ਪੌਣੇ ਪੰਜ।
ਹੂੰ, ਕੀ ਕਰ ਰਹੇ ਸੀ? ਸੈਰ?
ਕੁਛ ਨਹੀਂ, ਮੈਂ ਤਾਂ ਗੇਟ ਖੋਲ੍ਹਿਆ ਸੈਰ ਵਾਸਤੇ ਬਾਹਰ, ਸੋ ਸਹੇਲੀਆਂ ਮੇਰੀਆਂ ਫੋਨ ਕਰੀ ਜਾਣ, ਆ ਜਾਓ ਬਾਹਰ।
ਹੂੰ।
ਤੇ ਉਹ ਅੰਦਰ ਮੈਨੂੰ ਕਹਿੰਦੇ ਫੋਨ ਨਹੀਂ ਚੁੱਕਣਾ, ਫੋਨ ਖੜਕਦਾ ਪਿਆ।
ਘਰ ਚ ਐਂਟਰ ਹੋਏ ਆ, ਤੁਹਾਨੂੰ ਲੱਗਦਾ ਕੋਈ ਸ਼ੱਕ ਸ਼ੁਕ ਵੀ ਉਹਨਾਂ ਨੂੰ ਸਾਰੀ ਜਾਣਕਾਰੀ ਸੀ ਜਾਂ ਕਿੱਦਾਂ?
ਨਹੀਂ, ਮੈਨੂੰ ਕੋਈ ਸ਼ੱਕ ਰਾਜੇ, ਬਹੁਤ ਕੁਛ ਲੈ ਗਏ, ਮੈਂ ਦੱਸ ਨਹੀਂ ਸਕਦੀ, ਬੜਾ ਕੁਛ ਲੈ ਗਏ।
ਕਿੰਨਾ ਕੁ ਸਮਾਨ ਮਾਤਾ ਜੀ ਤੁਹਾਡਾ ਹੋਇਆ? ਜੁਐਲਰੀ ਕਿੰਨੀ ਕੁ ਸੀ?
ਜੁਐਲਰੀ ਵਾਧੂ ਸੀ, ਸੋਨਾ, ਪੈਸੇ ਵੀ ਵਾਧੂ ਲੈ ਗਏ ਨੇ।
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਸਾਹਮਣੇ ਦੇਖ ਕੇ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਅ, ਕੈਮਰੇ ਖੰਗਾਲ ਰਹੇ ਹਾਂ, ਤਫਤੀਸ਼ ਜਾਰੀ ਹੈ।
ਠੀਕ ਹੈ।